ਮਹਿਮਾਨ ਜੀ ਕਿੱਥੋਂ ਆਇਆ ਵੀ ਹੈ ਥਾਮ ਕਰਨਾ ਜਹਾਜ਼ ਤਿਆਰ ਕਰਨਾ ਇਹ ਵੇਖੋ ਜੀ ਮੇਰੇ ਦੋਸਤ ਹੀ ਮਿੱਤਰ ਨੇ ਨਾਲ ਹੀ ਖੜੇ ਇਹ ਗਰਦਾਸਪੁਰ ਦੇ ਹੀ ਜੀ ਤੇ ਇਹਨਾਂ ਨੇ ਕੋਈ ਸੱਜਣ ਨਾਲ ਗੱਲ ਕੀਤੀ ਉਹਨਾਂ ਨੇ ਵੀ ਅਸੀਂ ਜਹਾਜ਼ ਦਾ ਮਾਡਲ ਤਿਆਰ ਕਰਵਾਉਣਾ ਵਾ ਜੀ ਤੇ ਇਹਨਾਂ ਨੇ ਮੇਰੇ ਨਾਲ ਆਇਆ ਤਾਂ ਜੀ ਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਤੇ ਅਸੀਂ ਆਹ ਕਰਦੇ ਹਾਂ ਕਿ ਜੋ ਵੀ ਤੁਸੀਂ ਕਹਿ ਰਹੇ ਹੋ ਕੰਮ ਹੋ ਜਾਏਗਾ ਜੀ ਸਰ ਜੀ ਕਹਿਣਾ ਚਾਹੁੰਦੇ ਆਂ ਵੀ ਮਿਹਨਤ ਕਰੋ ਜੀ ਮਿਹਨਤ ਦਾ ਫਲ ਮਿਲੇਗਾ ਜੀ ਹਾਂ ਜੀ ਦੀਨੇ ਤੋਂ ਵੇੰਦ ਕੀਤੀ ਆ ਤੇ ਲੱਗੀ ਫਹੀ ਵੇ ਵੀ ਰਹਿ ਜੇ ਹਾਂਜੀ ਆ ਦੂਰ ਦੂ ਤੱਕ ਚੜਾਈਆਂ ਆ ਘਹਾੜੀਆਂ ਚੱਲ ਵਧੀਆ ਨਾ ਹਾਂਜੀ ਸੋ ਕਹਿੰਦੇ ਨੇ ਕਿ ਮਾਝੇ ਵਾਲੇ ਮਾਝੇ ਵਾਲਿਆਂ ਦਾ ਦਿਮਾਗ ਬੜਾ ਤੇਜ ਆ ਕਿਸੇ ਵੀ ਕੰਮ ਦੇ ਵਿੱਚ ਮੱਲਾ ਮਾਰਦੇ ਨੇ ਭਾਵੇਂ ਉਹ ਪੰਜਾਬ ਹੋਵੇ ਜਾਂ ਭਾਵੇਂ ਪੂਰਨ ਹੋਵੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਸਮੁੱਚੀ ਟੀਮ ਖੜੀ ਏ ਜਿਨ੍ਹਾਂ ਨੇ अनोखा ਕੰਮ ਤਿਆਰ ਕਰ ਦਿੱਤਾ ਏ ਜਹਾਜ਼ ਉਹਨਾਂ ਦੇ ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕੀ ਜਹਾਜ਼ ਤਿਆਰ ਕੀਤਾ ਏ ਵੀਰ ਵੱਲੋਂ ਆਪਾਂ ਵੀਰ ਨਾਲ ਗੱਲਬਾਤ ਵੀ ਕਰਾਂਗੇ ਦਿਮਾਗ ਬਹੁਤ ਤੇਜ ਐ ਮਾਝੇ ਵਾਲਿਆਂ ਦਾ ਦਿਮਾਗ ਬੜਾ ਤੇਜ ਏ ਪੰਜਾਬ ਤੋਂ ਲੈ ਕੇ ਫੋਰਨ ਤੱਕ ਬੜੇ ਚਰਚੇ ਚੱਲਦੇ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਏ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਮੈਂ ਨਾ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਜੀ ਬਹੁਤ ਬਹੁਤ ਮੁਬਾਰਕਾ ਕੀ ਪਟਾਰੇ ਦੇ ਵਿੱਚ ਤੁਸੀਂ ਇਹ ਨੌਕੀ ਚੀਜ਼ ਬਣਾਤੀ ਏ ਕੀ ਕਹਿਣਾ ਚਾਹਦੇ ਹੋ ਬਸ ਇਦਾਂ ਹੀ ਆ ਜੀ ਮਿਹਨਤ ਕਰਨ ਦੇ ਆ ਮਿਹਨਤ ਦਾ ਫਲ ਮਿਲ ਰਿਹਾ ਏ ਹੌਲੀ ਹੌਲੀ ਜੀ ਹਾਂ ਜੀ ਸੋ ਪਹਿਲੇ ਨੰਬਰ ਤੇ ਆਇਆ ਦੱਸੋ ਕਿ ਉਮਰ ਕਿੰਨੀ ਹੈ ਤੇ ਕਿੰਨੀ ਸਟੱਡੀ ਕੀਤੀ ਵੀਰ ਨੇ ਉਮਰ ਭਾਜੀ ਮੇਰੀ 30 ਸਾਲ ਹੈ ਪਲੱਸ 2 ਮੈਂ ਪਾਸ ਆ ਜੀ 12 ਸਾਲ ਹੋ ਗਏ ਮੈਨੂੰ ਲੋਹੇ ਦਾ ਕੰਮ ਕਰਦਿਆਂ ਜੀ ਹਾਂ ਜੀ ਮੈਂ ਮਾਨੇ ਜੀ ਕਿੱਦਾਂ ਆਇਆ ਕਿ ਇਹ ਕੰਮ ਕਰਨਾ ਹੈ ਜਹਾਜ਼ ਤਿਆਰ ਕਰਨਾ ਇਹ ਵੇਖੋ ਜੀ ਮੇਰੇ ਦੋਸਤ ਹੀ ਮਿੱਤਰ ਨੇ ਨਾਲ ਹੀ ਨੇ ਖੜੇ ਜੀ ਇਹ ਗਰਦਾਸਪੁਰ ਕੇ ਹੀ ਜੀ ਤੇ ਇਹਨਾਂ ਨੇ ਕੋਈ ਸੱਜਣ ਨਾਲ ਗੱਲ ਕੀਤੀ ਉਹਨਾਂ ਨੇ ਵੀ ਇਹ ਜਹਾਜ਼ ਦਾ ਮਾਡਲ ਤਿਆਰ ਕਰਵਾਉਣਾ ਵਾ ਜੀ ਤੇ ਇਹਨਾਂ ਨੇ ਮੇਰੇ ਨਾਲ ਆਇਆ ਤਾਂ ਜੀ ਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਤੇ ਅਸੀਂ ਆਹ ਕਰਤੀ ਇਹਨਾਂ ਨੇ ਵੀ ਜੋ ਵੀ ਤੁਸੀਂ ਕਹਿ ਰਹੇ ਹੋ ਕੰਮ ਹੋ ਜਾਏਗਾ ਜੀ ਉਹ ਫਿਰ ਕਿਤੋਂ ਕਿਤੋਂ ਫੋਨ ਵੀਰ ਨੂੰ ਆਂਦੇ ਪਏ ਨੇ ਕਿੰਨੇ ਕਿ ਚਰਚੇ ਚੱਲਣ ਨੇ ਬੜੀ ਬੜੀ ਦੂਰ ਤੱਕ ਵੀਡੀਓ ਵਾਇਰਲ ਹੋਈਏ ਲੋਕ ਫੋਨ ਵੀ ਕਰਦੇ ਆ ਕਿ ਆਪਾਂ ਭਾਈ ਟਰਾਲਾ ਬਣਾਉਣਾ ਚਾਹ ਹਾਜਣਾ ਹਾਂ ਜੀ ਭਾਜੀ ਫੋਨ ਵੀ ਹੁਣ ਉਦੋਂ ਦੇ ਹੋਣੇ ਸ਼ੁਰੂ ਹੋ ਗਏ ਨੇ ਜੀ ਵੀ ਜੋ ਵੀ ਲੋਕ ਡਿਮਾਂਡ ਰੱਖਣ ਦੇ ਨੇ ਉਹਨਾਂ ਅਸੀਂ ਆਹ ਕਰੀ ਜਾਂਦੇ ਵੀ ਆਹ ਜੀ ਤੁਹਾਨੂੰ ਪਿਆਰ ਕਰਕੇ ਦਿਗਾ ਤੇ ਫਿਰ ਕਿੱਦਾਂ ਦਾ ਰੁਝਾਨ ਹੈ ਲੋਕਾਂ ਦਾ ਲੋਕੀ ਸੈਲਫੀਆਂ ਸੁਰਤੀਆਂ ਕਰਾਉਂਦੇ ਖਲਾਰ ਖਲਾਰ ਕੇ ਗੱਡੀਆਂ ਮੋਟਰਸਾਈਕਲ ਕਰ ਫੋਟੋ ਫੋਟਾ ਕਰਾਉਂਦੇ ਰੁਝਾਨ ਵੇਖੋ ਜੀ ਆਪ ਨੂੰ ਵੀ ਬਹੁਤ ਵਧੀਆ ਫੀਲ ਹੋ ਰਿਹਾ ਵੀ ਚਲੋ ਸਾਡਾ ਰਕੀ ਹੋਣ ਦੀ ਆ ਹੌਲੀ ਹੌਲੀ ਮਾਰਕੀਟ ਵਧਣ ਦੀ ਆ ਤੇ ਜੋ ਵੀ ਲੋਕਾਂ ਨੂੰ ਵੇਖ ਕੇ ਸਭ ਕੁਝ ਵਧੀਆ ਲੱਗਣ ਲਿਆ ਸੋ ਫਿਰ ਜਹਾਜ਼ ਬਟਾਲੇ ਚ ਤਿਆਰ ਹੋਇਆ ਏ ਤੇ ਐਥੋਂ ਚੱਲਣਾ ਤੇ ਫਿਰ ਲੈਂਡਿੰਗ ਕਿੱਥੇ ਹੋਣੀ ਆ ਲੈਂਡਿੰਗ ਭਾਜੀ ਜੀ ਗੁਰਦਾਸਪੁਰ ਤੱਕ ਹੋਣੀ ਆ ਜੀ ਬਾਕੀ ਕੋਈ ਹੋਰ ਆਡਰ ਦੂਰ ਜਾਏਗਾ ਤੇ ਫਿਰ ਉਧਰ ਨੂੰ ਵੀ ਲੈਂਡਿੰਗ ਕਰਦਾ ਹੈ ਜੀ ਫਿਰ ਕਿੰਨੇ ਕੁ ਰਿਸ਼ਤੇਦਾਰਾਂ ਦੇ ਫੋਨ ਆਂਦੇ ਨੇ ਪਰ ਵਧਾਈਆਂ ਮਿਲਦੀਆਂ ਕਿ ਮਾਸੀਆਂ ਚਾਚੀਆਂ ਤਾਈਆਂ ਰਿਸ਼ਤੇਦਾਰਾਂ ਮਾਮਿਆਂ ਦਾ ਫੋਨ ਆਉਂਦੇ ਨੇ ਫਿਰ ਹਾਂਜੀ ਹਾਂਜੀ ਜੀ ਕੱਲ ਵੀ ਸਾਡੇ ਨਾਨਕੇ ਆਉਂਦੇ ਉਹ ਕਹਿੰਦੇ ਵੇਖ ਕੇ ਜਾਣਾ ਵਾ ਅਈ ਉਹਨਾਂ ਨੂੰ ਦੱਸਿਆ ਵੀ ਦੋ ਚਾਰ ਦਿਨ ਦਾ ਕੰਮ ਰਹਿ ਚੁੱਕਿਆ ਹੂੰ ਤੇ ਉਹ ਕਹਿੰਦੇ ਭੇਜਣ ਤੋਂ ਪਹਿਲਾਂ ਉਹਨੂੰ ਇੱਕ ਵਾਰੀ ਜ਼ਰੂਰ ਚੀਜ਼ ਬਤਾਉਣੀ ਹੈ ਕਲੀਆਂ ਕਰਾਉਣੀਆਂ ਹਾਂਜੀ ਜ਼ਰੂਰ ਮਾਮੇ ਫਿਰ ਹੁਣ ਪੂਰੀ ਮਦਦ ਕਰਦੇ ਪਏ ਨੇ ਕਿ ਫੋੜਾ ਵੀ ਕਰਾਉਣੀ ਹੈ ਤੇ ਆਪਾਂ ਵਧਾਈਆਂ ਵੀ ਦੇ ਰਹੇ ਨੇ ਮਾਮੇ ਹਾਂਜੀ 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 ਐਡਾ ਹੀ ਹੈ ਜੀ ਸਾਰੇ ਹੁਣ ਫੋਨ ਕਰਨ ਦੇ ਕਹਣਾ ਫੋਨ ਕਰਾਂ ਦੀ ਸਾਰੇ ਫੋਨ ਕਰਾਂ ਦੀ ਰਿਸ਼ਤੇ ਫਿਰ ਕਿੰਨਾ ਕ ਖਰਚਾ ਆ ਗਿਆ ਏ ਇਸ ਜਾਜ ਨੂੰ ਬਣਾਉਣ ਵਾਸਤੇ ਖਰਚਾ ਭਾਜੀ ਹੁਣ ਤੱਕ 2.5 ਲੱਖ ਰੁਪਏ ਦਾ ਖਰਚਾ ਆ ਚੁੱਕਿਆ ਹੈ ਜੀ ਹਾਂਜੀ ਬਾਕੀ ਉਹ ਕਹਿੰਦੇ ਤੁਸੀਂ ਕੰਮ ਕਰੋ ਤੁਹਾਡੀ ਮਿਹਨਤ ਨਹੀਂ ਰੱਖਾਂਗੇ ਜੋ ਵੀ ਤੁਹਾਡਾ ਬੰਦਾ ਤੁਹਾਨੂੰ ਮਿਲੇਗਾ ਸੋ ਫਿਰ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਨੇ ਕੀ ਉਹ ਕਹਿੰਦੇ ਨੇ ਕਿ ਅੱਗੇ ਪਤਾ ਨਹੀਂ ਕੰਮ ਹੋਣਾ ਕਿ ਨਹੀਂ ਹੋਣਾ ਤੁਸੀਂ ਤੇ ਇੱਕ ਬਟਾਲੇ ਸ਼ਹਿਰ ਵਿੱਚ ਰਹਿ ਕੇ ਤੇ ਬੜੀ ਵੱਡੀ ਜਿਹੜੀ ਇੱਕ ਮਿਸਾਲ ਕਾਇਮ ਕਰ ਦਿੱਤੀ ਕੀ ਕਹਿਣਾ ਚਾਹਦੇ ਉਹਨਾਂ ਨੂੰ ਦੇਖੋ ਜੀ ਉਹਨਾਂ ਦੀਆਂ ਗਲਤੀਆਂ ਵਾਂ ਜਿਹੜੇ ਕੰਮ ਨਹੀਂ ਕਰਦੇ ਅੱਜ ਕੱਲ ਇੰਨੀ ਮਹंगाई ਹੈ ਵੀ ਮਿਹਨਤ ਕਰਨ ਤੋਂ ਬਿਨਾ ਅਸੀਂ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਲ ਹੋ ਜਾਂਦਾ ਤੇ ਇਹ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਮਿਹਨਤ ਕਰੋ ਤੁਹਾਡੀ ਤਰੱਕੀ ਹੋਵੇਗੀ ਮਿਹਨਤ ਦਾ ਫਲ ਤੁਹਾਨੂੰ ਜਰੂਰ ਮਿਲੇਗਾ ਫਿਰ ਇਹ ਫੋਟੋ ਤੋਂ ਤਿਆਰ ਕੀਤਾ ਕਿੱਦਾਂ ਤਿਆਰ ਕੀਤਾ ਕਿ ਗੂਗਲ ਤੇ ਸਿਰਸ ਮਾਰ ਕੇ ਕੀਤਾ ਕਿੱਦਾਂ ਜਾਰੀ ਹੁੰਚ ਫੋਟੋ ਕੱਢੀ ਹੈ ਨੈਟ ਤੋਂ ਤੇ ਉਹਨੂੰ ਵੇਖ ਕੇ ਸੇਮ ਚੀਜ਼ ਉਹ ਹੀ ਅਸੀਂ ਤਿਆਰ ਕੀਤੀ ਜੀ ਫਿਰ ਕਿੰਨੇ ਕ ਦਿਨ ਲੱਗੇ ਨੇ ਵੀਰ ਨੂੰ ਤਿਆਰ ਕਰਦੇ ਆ ਕਿੰਨੇ ਜਣੇ ਨਾਲ ਲੱਗੇ ਤੇ ਤੁਹਾਡੇ ਇਹ ਭਾਜੀ ਜਨਵਰੀ ਮਹੀਨੇ ਤੋਂ ਆਰਡਰ ਆਇਆ ਨੂੰ ਵਿੱਚ ਹੋਰ ਵੀ ਕੰਮ ਕੀਤੇ ਅਸੀਂ ਤੇ ਬਾਕੀ ਲਗਾਤਾਰ ਹੀ ਦਾ ਲੱਗ ਭਾ ਕੇ 1 ਤੋਂ 1.5 ਮਹੀਨੇ ਦਾ ਕੰਮ ਹੈਗਾ ਹੁਣ ਤੱਕ ਜੀ ਠੀਕ ਹੈ ਜੀ ਬਾਕੀ ਆ ਮੇਰੇ ਨਾਲ ਮੁੰਡੇ ਕੰਮ ਕਰਦੇ ਨੇ ਬਾਕੀ ਇਹਨਾਂ ਦਾ ਵੀ ਕਾਫੀ ਅਨਜੋਗਾ ਜੋ ਇਹਨਾਂ ਨੂੰ ਦੱਸੀ ਹੁੰਦਾ ਹੀ ਕਰ ਲੈਂਦੇ ਨੇ ਸੋ ਫਿਰ ਆਰਡਰ ਰੂਟਰ ਵੀ ਵੀਰ ਨੂੰ ਆਇਆ ਕੋਈ ਆਰਡਰ ਹਾਂਜੀ ਭਾਜੀ ਹਰੀਕਤ ਕੋਲੋਂ ਆਏ ਸੀ ਉਹ ਸਾਨੂੰ ਆਪਣਾ ਨੰਬਰ ਨੰਬਰ ਦੇ ਗਏ ਆ ਕਹਿੰਦੇ ਕਰੋ ਤਿਆਰ ਇਹਨੂੰ ਵੇਖ ਕੇ ਫਿਰ ਗਲਾਟ ਤੁਹਾਡਾ ਹੀ ਹੋਵੇਗਾ। ਭਾਜੀ ਇਹ ਤੁਸੀਂ ਆਪਣਾ ਪਲੀਜ਼ ਨੰਬਰ ਵੀ ਦੇ ਦਿਓ ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਤੁਹਾਡੇ ਨਾਲ ਫੋਨ ਕਰ ਲੇਗਾ। ਨੰਬਰ ਆਪਣਾ ਨਾਮ ਵੀ ਤੇ ਨੰਬਰ ਵੀ ਆਪਣਾ ਮੋਬਾਈਲ ਨੰਬਰ ਵੀ। ਭਾਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਜੀ ਮੋਬਾਈਲ ਨੰਬਰ ਹੈਗਾ 96531 42417 12 ਮੈਂ 96531 42417 ਜੀ ਬਰਦਾਸਪੁਰ ਰੋਡ ਦੇ ਸੁਪਿੰਦਨਗਰ ਪਟਿਆਲਾ। ਸੋ ਫਿਰ ਹੁਣ ਅਗਲੀ ਤਿਆਰੀ ਕੀ ਹੈ ਜਹਾਜ਼ ਦੇ ਬੜਾ ਦੇ ਥਾਕੇ ਕੀ ਬਣਾਣਾ ਚਾਹਦੇ ਹੋ? ਅਕੇ ਜੋ ਵੀ ਹਨ ਲੋਕਾਂ ਦਾ ਆਰਡਰ ਹੋਇਆ ਗਿਆ ਨਹੀਂ ਉਹ ਤਿਆਰ ਕਰਕੇ ਦੋ ਤਿਆਰ ਫਿਰ ਮਿਲਦਾ ਪਿਆ ਪੂਰਾ ਪੂਰਾ ਜੀ ਮਾਦੇ ਵਾਲਿਆਂ ਨੂੰ ਕਹਿੰਦੇ ਮਾਦੇ ਵਾਲੇ ਵਾਹੀ ਬੜੀ ਧੱਕਾ ਪਾ ਦਿੰਦੇ ਕਿਦੀ ਇੱਜ਼ਤੇ ਜਾਂਦੇ ਨੇ ਜਰੂਰ ਜੀ ਜਰੂਰ ਮਿਹਨਤ ਕਰੋ ਤੇ ਪੂਰੇ ਸਾਰੇ ਹੀ ਧੱਕਾ ਬੋ ਜੀ ਹਾਂ ਜੀ ਆਪਾਂ ਗੱਲਬਾਤ ਵੀ ਕਰਾਂਗੇ ਕਿ ਜਿਨ੍ਹਾਂ ਨੇ ਆਰਡਰ ਦਵਾਇਆ ਉਸ ਵੀਰ ਨਾਲ ਵੀ ਗੱਲਬਾਤ ਕਰਾਂਗੇ ਕੀ ਕਰਾ ਸੱਸੀ ਭਾਜੀ ਸੱਸੀ ਜੀ ਨਾਮ ਦੇ ਜਸਵਿੰਦਰ ਸਿੰਘ ਭਾਜੀ ਜਸਵਿੰਦਰ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਆਰਡਰ ਦਵਾਇਆ ਵੀਰ ਨੂੰ ਇਹ ਬੱਲੇ ਬੱਲੇ ਹੋ ਗਈ ਬੜੀ ਬੜੀ ਦੂਰ ਤੱਕ ਚੱਕਾ ਚੱਲਣੇ ਕੀ ਕਹਿਣਾ ਚਾਹੁੰਦੇ ਹੋ ਜੀ ਸਰ ਜੀ ਜੀ ਕੀ ਕਹਿਣਾ ਚਾਹੁੰਦੇ ਹੋ ਸਰ ਇਹ ਹੀ ਕਹਿਣਾ ਚਾਹੁੰਦੇ ਆ ਵੀ ਮਿਹਨਤ ਕਰੋ ਜੀ ਮਿਹਨਤ ਦਾ ਫਲ ਮਿਲੇਗਾ ਜੀ ਹਾਂਜੀ ਵੀ ਨੇਤ ਮਿਹਨਤ ਕੀਤੀ ਆ ਤੇ ਬਾਕੀ ਤੁਸੀਂ ਵੇਖ ਹੀ ਰਹੇ ਜੀ ਜੀ ਆ ਦੂਰ ਦੂਰ ਤੱਕ ਚੜਾਈਆਂ ਗਈਆਂ ਭਰਾ ਜੀ ਚੱਲ ਵਧੀਆ ਨਾ ਹਾਂਜੀ ਕਿ ਹੁਣ ਅੱਗੇ ਫਿਰ ਕੀ ਕਿਦੇ ਨਾਲ ਸਾਨੂੰ ਵੀ ਮਾਣ ਮਹਿਸੂਸ ਹੋ ਰਿਹਾ ਵੀ ਚਲੋ ਇਹਦੇ ਨਾਲ ਲੱਗਦਾ ਨਹੀਂ ਕਿ ਤੁਸੀਂ ਕਿਤੇ ਆਰਡਰ ਦਵਾਇਆ ਤੇ ਕਿਦੇ ਬੱਲੇ ਬੱਲੇ ਤੁਹਾਡੀ ਵੀ ਹੋ ਗਈ ਉਹਨਾਂ ਦੀ ਵੀ ਹੋ ਗਈ ਮੈਂ ਰਾਜ ਨੂੰ ਕਰਵਾਇਆ ਭਾਜੀ ਆਹ ਦੇਖੋ ਕਰਵਾਇਆ ਚਲੋ ਵੀਡੀਓ ਚੜਾਈ ਹੋ ਗਈ ਨਾਲ ਸਾਡੀ ਵੀ ਚੜਾਈ ਹੋ ਗਈ ਜੀ ਵਟਾਲੇ ਤੋਂ ਜਹਾਜ਼ ਤਿਆਰ ਹੋਇਆ ਤੇ ਗੁਰਦਾਸਪੁਰ ਹਾਂਜੀ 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 ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੇ ਇਹ ਵੀ ਮਿਹਨਤ ਕਰੋ ਜੀ ਤੇ ਮਿਹਨਤ ਦਾ ਫਲ ਮਿਲੇਗਾ ਤੁਹਾਨੂੰ ਜੀ ਹਾਂਜੀ ਸੋ ਆਪਾਂ ਗੱਲਬਾਤ ਵੀ ਕਰਾਂਗੇ ਜਿਹਰੇ ਇਹਨਾਂ ਦੇ ਨਾਲ ਮਿਹਨਤ ਕਰਦੇ ਨੇ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਜਹਾਜ਼ ਤਿਆਰ ਕੀਤਾ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਗੱਲਬਾਤ ਕਰਦੇ ਹਾਂ ਕਿੱਦਾਂ ਲੱਗਦਾ ਉਸਤਾਦ ਜੀ ਤੁਹਾਡੇ ਹਾਂਜੀ ਕਿੱਦਾਂ ਫਿਰ ਜਹਾਜ਼ ਤਿਆਰ ਕਰਤਾ ਉਸਤਾਦ ਜੀ ਨੇ ਬਹੁਤ ਹੀ ਸਹੀ ਹੈ ਕਿ ਆਪਾਂ ਐਡਾ ਵੱਡਾ ਮਤਲਬ ਜੀ ਬਣਾਈਏ ਗੋਈਆ ਨੰਪਰਮਾਨ ਮੈਂ ਇੰਨੀ ਇੰਨੀ ਖੁਸ਼ ਆਦੇ ਵੇ ਤੇ ਆਪਾਂ ਹੋਰ ਗਾਂ ਜਾ ਕੇ ਤਰੱਕੀ ਕਰੀਏ ਤੋਹੀ ਫਿਰ ਕੀ ਬਣਾਇਆ ਜਾਜ ਦੇ ਵਿੱਚ ਉਹ ਵੀ ਸੱਚੀ ਗੱਲ ਦੱਸਿਓ ਸਾਡੇ ਦਰਸ਼ਕਾਂ ਨੂੰ ਹਾਂਜੀ ਆਪਾਂ ਇਹ ਭਈ ਆਪਾਂ ਦੇ ਸੇਵਾ ਪਾਣੀ ਪੂਰੀ ਸਾਸ ਪਾਦੋ ਨਹੀਂ ਕੀਤੀ ਐ ਜੀ ਤੇ ਉਹ ਮੰਗਿਆ ਰੋਟੀ ਪਾਣੀ ਸਾਰਾ ਕੁਝ ਲਿਆ ਦਿੱਤਾ ਵਾ ਜੀ ਠੀਕ ਐ ਸੇ ਟਾਈਮ ਬਣਾਣਾ ਮੈਂ ਇਸ ਟੀਵੀ ਆਪਾਂ 9:30 ਕਰਕੇ ਜਾਣੀ ਰਮਾਨਾ ਅੱਛਾ ਕਿੱਦਾਂ ਦਾ ਲੱਗਦਾ ਕਿ ਬਟਾਲੇ ਵਿੱਚ ਪਹਿਲੀ ਵਾਰ ਸਾਡੇ ਗੁਰੂ ਜੀ ਨੇ ਆ ਜਰਾ ਐ ਇਜਾਤ ਤਿਆਰ ਕਰ ਦਿੱਤਾ ਕਿੰਨਾ ਬਹੁਤ ਸੀ ਹੁੰਦੀ ਆ ਮੈਂ ਕਦੀ ਭਾਈ ਕਦੀ ਝਾਣੀ ਵੇਖਿਆ ਤੁਹਾਨੂੰ ਭਾਈ ਪਰਮਾਨੰਦ ਨੂੰ ਖੁਸ਼ੀ ਪਰਮਾਨੰਦ ਮੈਨੂੰ ਪੀਕ ਖੁਸ਼ੀ ਦਿੱਤੀ ਆ ਠੀਕ ਆ ਬੱਚਾ ਬੱਚਾ ਜਹਾਜ ਵੇਖਣਾ ਚਾਹੁੰਦਾ ਵਧਾਈਆਂ ਵਧਾਈਆਂ ਮਿਲਦੀਆਂ ਫਿਰ ਹਾਂਜੀ ਹਾਂਜੀ ਭਾਈ ਮੰਮੀ ਡੈਡੀ ਕਹਿੰਦੇ ਹੁਣੇ ਨਹੀਂ ਕਿ ਕਿਰੇ ਗੁਰੂ ਕੋਲ ਲੱਗਿਆ ਉਹਨੇ ਤੇ ਜਹਾਜ ਤਿਆਰ ਕਰਤਾ ਹਾਂਜੀ ਹਾਂਜੀ ਭਾਈ ਸਾਡੇ ਘਰ ਦੇ ਕਹਿੰਦੇ ਆ ਕਿ ਬਜਾਏ ਬਹੁਤ ਵਧੀਆ ਬਣਿਆ ਵਾ ਅੱਛਾ ਹਾਂਜੀ ਲੋਕੀ ਫੋਟੋ ਕਰਾਣ ਆਉਂਦੇ ਫਿਰ ਹਾਂਜੀ ਹਾਂਜੀ ਭਾਈ ਰੋਜ਼ ਜਾਂਦੇ ਲੋਕੀ ਦੇ ਸੋ ਗੱਲਬਾਤ ਕਰਾਂਗੇ ਕਿ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਨਾਲ ਉਹਨਾਂ ਦੇ ਕੰਮ ਕਰਾਉਂਦੇ ਰਹੇ ਨੇ ਗੱਲਬਾਤ ਕਰਾਂਗੇ ਕੀ ਨਾਮ ਹੈ ਭਾਈ ਨਮਸਕਾਰ ਜੀ ਨਮਸਕਾਰ ਭਾਈ ਕੀ ਨਾਮ ਦੇ ਮੇਰਾ ਨਾਮ ਭਾਈ ਦੀਪ ਦੀਪ ਜੀ ਫਿਰ ਕਿਦਾਂ ਦਾ ਮਾਣ ਮਹਿਸੂਸ ਹੁੰਦਾ ਕਿ ਪਹਿਲੀ ਵਾਰ ਬਟਾਲੇ ਦੇ ਵਿੱਚ ਜਹਾਜ਼ ਤਿਆਰ ਕਰ ਦਿੱਤਾ ਤੇ ਤੁਹਾਡੀ ਵੀ ਮਿਹਨਤ ਲੱਗੀ ਹੈ ਨਾਲ ਕਿੰਨਾ ਕਿੰਨਾ ਤੁਹਾਨੂੰ ਤੇ ਬਹੁਤ ਵਧੀਆ ਲੱਗਦਾ ਜੀ ਜੀ ਹਾਂਜੀ ਉਹ ਫਿਰ ਕੀ ਕਹਿਣਾ ਚਾਹੁੰਦੇ ਹੋ ਕਿੰਨਾ ਟਾਈਮ ਲੱਗਿਆ ਤੇ ਕਿਦੋਂ ਤਿਆਰ ਹੋ ਜਾਣਾ ਭਾਈ ਨੂੰ 1 ਮਹੀਨਾ ਲੱਗ ਗਿਆ ਤਕਰੀਬਨ ਜੀ ਤੇ ਤੋਂ ਹੁਣ ਵਾਤੋ ਵਾਤ 2-3 ਦਿਨ ਦਾ ਕੰਮ ਰਹਿ ਗਿਆ ਜੀ ਹਾਂਜੀ ਥੋੜੇ ਲੋਗੋ ਲਾਗੋ ਬੰਨ ਵਾਲੇ ਰਹਿ ਗਏ ਆ ਜੀ ਉਸ ਤੋਂ ਬਾਅਦ ਫਿਨਿਸ਼ ਹੋ ਗਿਆ ਸੋ ਫਿਰ ਅਗਲਾ ਆਰਡਰ ਵੀ ਕੋ ਮਿਲ ਗਿਆ ਮਿਲੂਗਾ ਇਹਦੇ ਨਾਲ ਵੇਖ ਕੇ ਜੀ ਹੁਣ ਜੀ ਕਿਤੋਂ ਕਿਤੋਂ ਤੱਕ ਵੀਡੀਓ ਫਿਰ ਵਾਇਰਲ ਹੋ ਗਈ ਹੈ ਦੀਪ ਭਾਈ ਦੀ ਤੇ ਉਹਦੀ ਭਾਈ ਦੇ ਤੁਹਾਡੇ ਬੋਸ ਦੀ ਵੀਡੀਓ ਤੇ ਭਾਈ ਕਾਫੀ ਦੂਰ ਦੂਰ ਤੱਕ ਵਾਇਰਲ ਹੋ ਗਈ ਹੈ ਜੀ ਜੀ ਹਾਂਜੀ ਪਰ ਕੀ ਕਹਿਣਾ ਚਾਹਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹਦੇ ਹੋ ਲੋਕਾਂ ਨੂੰ ਮੈਸੇਜ ਇਹ ਹੋਇਆ ਜੀ ਬਈ ਆਪਣੇ ਇੰਡੀਆ ਦੇ ਰਹਿ ਕੇ ਕੰਮ ਕਰੋ ਤੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰੋ ਜੀ ਜੀ ਹਾਂਜੀ ਸੋ ਫਿਰ ਲੋਕ ਸੈਲਫੀਆਂ ਕਰਾਉਂਦੇ ਨੇ ਤੇ ਆਣ ਕੇ ਖੜ ਖੜ ਕੇ ਦੀ ਹਾਂਜੀ ਹਾਂਜੀ ਤੁਹਾਡੇ ਸਾਹਮਣੇ ਹੁਣ ਵੀ ਹੈਗਾ ਦਾਦਾ ਮਾਨ ਮਹਿਸੂਸ ਹੁੰਦਾ ਕਿ ਆਪਾਂ ਵਾਕੇ ਇੱਕ ਅਲੱਗ ਚੀਜ਼ ਤੇ ਪੇਸ਼ ਕਰ ਰਹੇ ਹਾਂ ਮਾਨ ਦੇ ਭਾਈ ਬਹੁਤ ਵਧੀਆ ਜਿਆਦਾ ਮਹਿਸੂਸ ਹੁੰਦਾ ਸਾਨੂੰ ਹਾਂਜੀ ਸੋ ਗੁਰੂ ਜੀ ਬਾਰੇ ਕੀ ਕਹਿਣਾ ਚਾਹੁੰਦੇ ਗੁਰੂ ਜੀ ਸਾਡੇ ਬਹੁਤ ਵਧੀਆ ਨੇ ਇਹਨਾਂ ਦੇ ਕਰਕੇ ਇਹਨਾਂ ਦੇ ਕਰ ਲਿਆ ਮਾੜਾ ਮੋਟਾ ਜੀ ਹਾਂਜੀ ਸੋ ਵੀਰ ਨੇ ਜਿਹੜਾ ਤਿਆਰ ਕਰਤਾ ਕਹਿੰਦੇ ਨੇ ਮਾਝੇ ਵਾਲੇ ਮਾਝੇ ਵਾਲੇ ਨੇ ਹਰ ਇੱਕ ਕੰਮ ਦੇ ਵਿੱਚ ਮੱਲਾ ਮਾਰਦੇ ਨੇ ਭਾਵੇਂ ਪੰਜਾਬ ਹੋਵੇ ਤੇ ਭਾਵੇਂ ਫੋਰਨ ਹੋਵੇ ਸੋ ਵੀਰ ਨੇ ਉਹ ਕਰਨਾ ਮੈਂ ਤਿਆਰ ਕਰ ਦਿੱਤਾ ਏ ਜਹਾਜ਼ ਬਣਾ ਦਿੱਤਾ ਏ ਜਹਾਜ਼ ਤਿਆਰ ਕਰਤਾ ਬਟਾਲੇ ਤੋਂ ਜਹਾਜ਼ ਜਾਏ ਉਡਣਾ ਏ ਤੇ ਗੁਰਦਾਸਪੁਰ ਜਾ ਕੇ ਲੈਂਡਿੰਗ ਹੋਣੀ ਏ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਆਨਗਰਵਾਲ ਦੇ ਨਾਲ ਲੱਕੀ ਰਾਜਪੂਰ ਗੁਰਦਾਸਪੁਰ